ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Khabarwaale TV ਤੇ ਮੈਂ ਤੁਹਾਡੇ ਨਾਲ ਭਾਗਿਸ਼ਰੀ। ਕਹਿੰਦੇ ਨੇ ਸਭ ਤੋਂ ਪਹਿਲਾਂ ਸਿਹਤ ਜ਼ਰੂਰੀ ਹੁੰਦੀ ਹੈ, ਕਿਉਂਕਿ ਜੇ ਸਿਹਤ ਚੰਗੀ ਹੋਵੇਗੀ ਤਾਂ ਸਭ ਕੁਝ ਚੰਗਾ ਹੋਵੇਗਾ। ਬੰਦਾ ਕਮਾਈ ਵੀ ਵਧੀਆ ਕਰੇਗਾ ਤੇ ਖਾਏਗਾ ਵੀ ਵਧੀਆ, ਲੇਕਿਨ ਸਿਹਤ ਸਭ ਤੋਂ ਜ਼ਰੂਰੀ ਹੈ। ਸਾਰੇ ਕੰਮ ਤਾਂ ਚੱਲਦੇ ਰਹਿਣਗੇ, ਪਰ ਸਭ ਤੋਂ ਪਹਿਲਾਂ ਜ਼ਰੂਰੀ ਹੁੰਦੀ ਹੈ ਸਿਹਤ, ਕਿਉਂਕਿ ਇਸ ਬਦਲਦੇ ਮੌਸਮ ਦੇ ਵਿੱਚ ਨਾ ਬਹੁਤ ਸਾਰੀਆਂ ਬਿਮਾਰੀਆਂ ਹੁੰਦੀਆਂ ਨੇ, ਜਿਵੇਂ ਕਿ ਸਾਹ ਸੰਬੰਧੀ ਬਿਮਾਰੀਆਂ ਖਾਸ ਕਰਕੇ ਬੱਚਿਆਂ ਦੇ ਵਿੱਚ, ਗਰਭਵਤੀ ਔਰਤਾਂ ਦੇ ਵਿੱਚ ਤੇ ਬਜ਼ੁਰਗਾਂ ਦੇ ਵਿੱਚ ਇਹ ਬਿਮਾਰੀਆਂ ਦੇਖਣ ਨੂੰ ਮਿਲਦੀਆਂ ਨੇ। ਇਸ ਦਾ ਡਾਕਟਰੀ ਇਲਾਜ ਤਾਂ ਅਸੀਂ ਬਹੁਤ ਲੈਂਦੇ ਹਾਂ, ਪਰ ਆਯੁਰਵੇਦ ਦੇ ਵਿੱਚ ਇਸ ਦਾ ਕੀ ਇਲਾਜ ਹੁੰਦਾ ਹੈਗਾ, ਉਹ ਵੀ ਅਸੀਂ ਜਾਣਾਂਗੇ। ਮੇਰੇ ਨਾਲ Specialist Dr. Pooja Modgil ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਮੈਮ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਹੈਗਾ ਵੀ ਸਿਹਤ ਸੰਬੰਧੀ ਸਮੱਸਿਆਵਾਂ ਬਹੁਤ ਹੁੰਦੀਆਂ ਨੇ। ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਮੈਮ, ਬਦਲਦੇ ਮੌਸਮ ਦੇ ਵਿੱਚ ਨਾ ਸਾਹ ਦੀਆਂ ਸਮੱਸਿਆਵਾਂ ਬਹੁਤ ਹੁੰਦੀਆਂ ਨੇ, ਤਾਂ ਅਜਿਹੇ ਮੌਸਮ ਦੇ ਵਿੱਚ ਅਸੀਂ ਆਪਣੀਆਂ ਇਹ ਬਿਮਾਰੀਆਂ ਨੂੰ ਕਿਵੇਂ ਪਛਾਣ ਸਕਦੇ ਹਾਂ ਤੇ ਇਸ ਦਾ ਇਲਾਜ ਕਿਵੇਂ ਕਰ ਸਕਦੇ ਹਾਂ?
ਭਾਗਿਆਸ਼੍ਰੀ ਜੀ, ਇਸ ਵਕਤ ਜੋ ਕੋਵਿਡ ਕਰਕੇ ਬਹੁਤ ਹਾਲਾਤ ਚੇਂਜ ਹੋ ਗਏ ਨੇ ਕਿ ਇੱਕ ਨਾਰਮਲ ਵਾਇਰਲ ਫੀਵਰ ਮਿਕਸ ਹੋ ਕੇ ਕੋਵਿਡ ਦੇ ਸਿੰਪਟਮਸ ਦੇ ਨਾਲ ਆ ਰਿਹਾ ਹੈ। ਸੋ ਜੋ ਇਸ ਵਕਤ ਅਸੀਂ ਉਸ ਨੂੰ ਪਹਿਚਾਨਾਂਗੇ, ਉਹ ਅਗਰ ਸਾਡਾ ਕੋਲਡ ਹੈ, 2-3 ਦਿਨਾਂ ਤੋਂ ਹੈ, ਸਰੀਰ ਵਿੱਚ ਥਕਾਵਟ ਹੈ, ਅੱਖਾਂ ਦੁਖ ਰਹੀਆਂ, ਅੱਖਾਂ ਚੋਂ ਪਾਣੀ ਵਗ ਰਿਹਾ ਹੈ, ਸਿਰ ਦੁਖ ਰਿਹਾ ਹੈ ਔਰ ਜਬਾੜੇ 'ਚ ਜਿਵੇਂ ਚਬਾਨ ਵੇਲੇ ਜਬਾੜਾ ਵੀ ਦਰਦ ਹੋ ਰਿਹਾ ਔਰ ਫੀਵਰ ਵੀ ਰਹਿ ਰਿਹਾ, ਬੁਖਾਰ ਰਹਿ ਰਿਹਾ ਹੈ, ਜੋ ਬਹੁਤ ਤੇਜ਼ ਤਾਂ ਨਹੀਂ ਹੈ, ਲੇਕਿਨ ਤੁਸੀਂ ਆਪਣੇ ਆਪ ਨੂੰ ਝੱਲੀ ਜਾ ਰਹੇ ਹੋ।
ਸਿਰ ਵੀ ਬਹੁਤ ਪੇਨ ਕਰਦਾ
ਖਾਣ ਦੀ ਜਿਹੜੀ ਰੂਟੀਨ ਹੈ, ਉਹਦੇ ਵਿੱਚ ਖਾਣਾ ਵੀ ਚੰਗਾ ਨਹੀਂ ਲੱਗ ਰਿਹਾ ਹੈ, ਪਾਣੀ ਵੀ ਚੰਗਾ ਨਹੀਂ ਲੱਗ ਰਿਹਾ, ਲੇਕਿਨ ਤੁਹਾਨੂੰ ਸਮਝ ਨਹੀਂ ਆ ਰਿਹਾ ਕਿ ਠੀਕ ਹੈ, ਇਹ ਨਾਰਮਲ ਸ਼ਾਇਦ ਐਕਸਪੋਜ਼ਰ ਆਫ ਵੈਦਰ ਹੈ ਕਿ ਠੰਡੀ ਹਵਾ ਲੱਗ ਰਹੀ ਹੈ ਸਾਨੂੰ, ਇਸ ਕਰਕੇ ਹੈ, ਜਾਂ ਜਿਹੜਾ ਇਹ ਸਮੋਗ ਹੈ ਉਹਦੇ ਕਰਕੇ ਸਾਨੂੰ ਦਿੱਕਤ ਹੋ ਰਹੀ ਹੈ।
ਇਗਨੋਰ ਕਰ ਦਿੰਦੇ ਆ ਇੱਕ।
ਹਾਂ, ਬਟ ਅਗਰ ਇਹ 2 ਜਾਂ 3 ਦਿਨਾਂ ਤੋਂ ਸਿੰਪਟਮਸ ਚੱਲ ਰਹੇ ਨੇ ਤਾਂ ਉਹ ਤੇ ਗੌਰ ਕਰਨਾ ਹੈ, because ਇਹ ਮੌਸਮ ਚੇਂਜ ਦੇ ਵਾਇਰਲ ਸਿੰਪਟਮਸ ਨੇ ਔਰ ਜਿਨ੍ਹਾਂ ਨੂੰ ਠੀਕ ਕਰਨ ਲਈ ਘਰ ਦੀ ਚੀਜ਼ਾਂ ਨਾਲ ਹੀ, ਘਰੇਲੂ ਚੀਜ਼ਾਂ ਨਾਲ ਹੀ ਠੀਕ ਹੋ ਜਾਏਗਾ। ਸਾਡੇ ਵਰਗੇ ਡਾਕਟਰ ਤੱਕ ਪਹੁੰਚਣ ਦੀ ਲੋੜ ਵੀ ਨਹੀਂ ਪਏਗੀ।
ਅੱਛਾ ਪੂਜਾ ਮੈਡਮ ਜੀ, ਮੈਂ ਤੁਹਾਨੂੰ ਇਹ ਪੁੱਛਣਾ ਚਾਹੂੰਗੀ ਵੀ ਇਹ ਬਿਮਾਰੀਆਂ ਬਦਲਦੇ ਮੌਸਮ ਦੇ ਵਿੱਚ ਹੀ ਹੁੰਦੀਆਂ ਨੇ? ਕਿਤੇ ਇਹ ਤਾਂ ਨਹੀਂ ਹੁੰਦਾ ਕਿ ਪੁਰਾਣੇ ਤੋਂ ਹੀ ਕੋਈ ਬਿਮਾਰੀ ਹੋਵੇ ਸਾਨੂੰ, ਜਿਵੇਂ ਕੋਈ ਪਹਿਲਾਂ ਤੋਂ ਕੋਈ ਬਿਮਾਰੀ ਹੁੰਦੀ ਹੈ, ਉਹਦੇ ਕਰਕੇ ਹੁੰਦਾ ਹੈ? ਫਿਰ ਇਸ ਦੇ ਵਿੱਚ ਡਾਕਟਰੀ ਸਲਾਹ ਦੀ ਲੋੜ ਪੈਂਦੀ ਹੈ?
ਦੇਖੋ, ਜਦ ਵੀ ਮੌਸਮ ਬਦਲਦਾ ਹੈ, ਮੇਜਰ ਜਿਹੜਾ ਅਸੀਂ ਨਾਰਥ ਇੰਡੀਆ 'ਚ ਰਹਿੰਦੇ ਆ, ਸਾਡੇ ਮੇਜਰ ਜਿਹੜੇ ਸ਼ਿਫਟ ਮੌਸਮ ਦੇ ਨੇ, ਸਰਦੀ ਤੋਂ ਗਰਮੀ ਔਰ ਗਰਮੀ ਤੋਂ ਸਰਦੀ। ਸੋ ਜਦ ਵੀ ਸਾਡਾ ਸਰੀਰ ਨਵੇਂ ਮੌਸਮ ਲਈ ਤਿਆਰ ਹੁੰਦਾ ਹੈ, ਉਹ ਸਲੋ ਡਾਊਨ ਲਈ ਕਹਿੰਦਾ ਹੈ ਕਿ ਖਾਣ ਪੀਣ ਨੂੰ ਥੋੜਾ ਸਲੋ ਕਰੋ, ਰਹਿਣ ਸਹਿਣ ਨੂੰ ਥੋੜਾ ਸਲੋ ਕਰੋ, like be slow on your routine.
ਬਟ ਕਿਉਂਕਿ ਸਾਡਾ ਰੂਟੀਨ ਉਹੀ ਚੱਲ ਰਿਹਾ, ਅਸੀਂ ਸਲੋ ਡਾਊਨ ਹੁੰਦੇ ਹੀ ਨਹੀਂ ਹੈਗੇ। ਤਾਂ ਇਸ ਲਈ ਅਸੀਂ ਇਹ ਵਾਇਰਲ ਜਿਹੜਾ ਕਿੰਨੇ ਸਾਲਾਂ ਤੋਂ ਅਸੀਂ ਦੇਖ ਰਹੇ ਹਾਂ ਕਿ ਵਾਇਰਲ ਫੀਵਰ ਹੋ ਜਾਂਦਾ ਹੈ ਮੌਸਮ ਬਦਲੀ ਤੇ, ਤਾਂ ਹੁੰਦਾ ਹੈ। ਅਗਰ ਅਸੀਂ ਪਹਿਲਾਂ ਤੋਂ ਤਿਆਰੀ ਰੱਖੀਏ ਤਾਂ ਉਹ ਕਦੇ ਵੀ ਨਹੀਂ ਹੋਏਗਾ। ਬਟ ਸਮਟਾਈਮਸ ਜਿਹੜੇ ਲੋਕ ਸਟਰੋਂਗ ਨੇ, ਉਹ ਇਗਨੋਰ ਕਰਦੇ, ਉਹ ਕ੍ਰੋਨਿਕਲੀ ਬਣ ਜਾਂਦੇ ਨੇ।
ਜਿਨ੍ਹਾਂ ਦੀ ਇਮਿਊਨਿਟੀ ਬੂਸਟ ਹੁੰਦੀ ਹੈ।
ਹਾਂ, ਜਿਨ੍ਹਾਂ ਦੀ ਇਮਿਊਨਿਟੀ ਘੱਟ ਹੁੰਦੀ ਹੈ, ਉਹ ਨੈਚੁਰਲ ਹੈ, ਉਹ ਇਸ ਚਪੇਟੇ 'ਚ ਬਾਰ-ਬਾਰ ਆਉਂਦੇ ਰਹਿੰਦੇ ਨੇ ਕਿ ਮੌਸਮ ਦੇ ਚੇਂਜ ਤੇ ਤਾਂ ਹੋਏ ਸੀਗੇ, ਪਰ ਪੂਰੇ ਮੌਸਮ ਵਿੱਚ ਵੀ ਤੰਗ ਰਹੇ ਕਿ ਨਜ਼ਲਾ ਰੇਸ਼ਾ ਜੰਮ ਗਿਆ ਜੀ, ਛਾਤੀ 'ਚ ਨਿਮੋਨੀਆ ਹੋ ਗਿਆ ਜੀ, ਔਰ ਜਾਂ ਅਸਥਮਾ 'ਚ ਬਣ ਗਿਆ ਕਿ ਪਹਿਲਾਂ ਸ਼ੁਰੂਆਤ ਸਿਰਫ ਖਾਂਸੀ ਔਰ ਸਾਹ ਲੈਣ 'ਚ ਹੋਈ ਸੀ, ਹੁਣ ਉਹ ਕਹਿੰਦੇ ਨੇ ਕਿ ਅਸਥਮਾ ਹੋ ਗਿਆ। ਔਰ ਫਿਰ ਉਹ ਏਜ ਵੀ ਨਹੀਂ ਹੈ। ਅਗਰ ਅਸਥਮਾ ਕਹੀਏ ਕਿ ਬਚਪਨ ਤੋਂ ਆਇਆ ਸੀ ਜਾਂ ਕਿਸੇ ਏਜ ਵਿੱਚ ਆਇਆ ਸੀ, ਤਾਂ ਤੁਸੀਂ 60 ਸਾਲ ਦੇ ਹੋਵੋਗੇ, ਤੁਹਾਨੂੰ ਉਸ ਟਾਈਮ ਵੀ ਡਿਕਲੇਅਰ ਕਰ ਦੇਣਗੇ ਜੀ ਤੁਹਾਨੂੰ ਅਸਥਮਾ ਹੋ ਗਿਆ। ਸੋ ਇਹ ਚੀਜ਼ਾਂ ਨੇ। ਹਾਂ, ਯੈਸ, ਨਹੀਂ ਧਿਆਨ ਦੇਵਾਂਗੇ ਤਾਂ ਕ੍ਰੋਨਿਕ ਹੋ ਜਾਣਾ।
ਬਿਲਕੁਲ ਬਿਲਕੁਲ
ਐਂਡ ਅਗਰ ਧਿਆਨ ਦੋਗੇ ਤਾਂ ਉਹ 2-4 ਦਿਨਾਂ, ਹਫ਼ਤਿਆਂ ਵਿੱਚ ਹੀ ਠੀਕ ਹੋ ਜਾਏਗਾ।
ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਅਜਿਹੇ ਬਦਲਦੇ ਮੌਸਮ ਦੇ ਵਿੱਚ ਖਾਣ ਪੀਣ ਦੇ ਲਈ ਖਾਸ ਕਰਕੇ, ਕਿਉਂਕਿ ਸਾਰੀ ਚੀਜ਼ਾਂ ਖਾਣ ਪੀਣ ਦੇ ਉੱਤੇ, ਜੀਵਨ ਸ਼ੈਲੀ ਦੇ ਉੱਤੇ ਟਿਕੀ ਹੁੰਦੀਆਂ ਨੇ, ਤਾਂ ਕੀ ਕੁਝ ਖਾਣਾ ਚਾਹੀਦਾ ਮੌਸਮ ਦੇ ਵਿੱਚ?
ਜਦ ਮੌਸਮ ਬਦਲ ਰਿਹਾ ਹੈ, ਸਭ ਤੋਂ ਇੰਪੋਰਟੈਂਟ ਹੈ ਕਿ ਉਸ ਹੀ ਮੌਸਮ ਦੀ ਸਾਗ ਸਬਜੀ, ਦਾਲਾਂ ਉਹੀ ਹੀ ਖਾਣੀਆਂ ਚਾਹੀਦੀਆਂ ਨੇ। ਦੇਖੋ, ਸਾਡੀ ਮਾਰਕੀਟ ਵਿੱਚ ਕਿੰਨੇ ਸਾਲਾਂ ਤੋਂ 12 ਮਹੀਨੇ ਸਾਰੀ ਸਬਜ਼ੀ ਘੁੰਮਦੀ ਰਹਿੰਦੀ ਹੈ, ਬਟ ਜਿਸ ਸਬਜ਼ੀ ਦਾ ਜਿਸ ਮੌਸਮ ਵਿੱਚ ਜ਼ਰੂਰਤ ਹੈ, ਉਹ ਉਸੇ ਮੌਸਮ 'ਚ ਖਾਣੀ ਚਾਹੀਦੀ ਹੈ।
ਜੀ ਜੀ ਬਿਲਕੁਲ।
ਹੁਣ ਗੋਭੀ, ਸਾਗ, ਪਾਲਕ, ਇਹ ਸਰਦੀ ਦੀ ਸਬਜ਼ੀ ਹੈ, ਇਹ 'ਚ ਤੁਹਾਨੂੰ ਫਲ ਦੇਗੀ, ਇਹ ਤੁਹਾਡੀ ਇਮਿਊਨਿਟੀ ਨੂੰ ਪਿਕ ਕਰਾਏਗੀ। ਇਹੀ ਗੋਭੀ, ਇਹੀ ਪਾਲਕ ਤੁਸੀਂ ਗਰਮੀਆਂ 'ਚ ਖਾਈ ਜਾਂਦੇ ਹੋ, ਜੋ ਤੁਹਾਡਾ ਸਿਸਟਮ, ਤੁਹਾਡਾ ਲਿਵਰ ਖਰਾਬ ਕਰ ਦਿੰਦੀ ਹੈ। ਤਾਂ ਇਸ ਮੌਸਮ ਵਿੱਚ ਹਲਦੀ ਹੋ ਗਈ, ਤਾਜ਼ੀ ਆ ਰਹੀ ਹੈ, ਅਦਰਕ ਹੋ ਗਿਆ, ਆਂਵਲਾ ਹੋ ਗਿਆ, ਠੀਕ ਹੈ, ਤੁਲਸੀ ਹੈ, ਪੁਦੀਨਾ ਹੈ, ਇਹ ਐਕਚੁਅਲੀ ਰੈਗੂਲਰਲੀ ਖਾਣੀ ਚਾਹੀਦੀ ਹੈ। ਔਰ ਸਵੇਰੇ ਉੱਠ ਕੇ ਤੁਸੀਂ ਇਹਦਾ ਕਾੜਾ ਵੀ ਬਣਾ ਕੇ ਪੀ ਸਕਦੇ ਆ ਕਿ ਜਿਹਨੂੰ ਸਪੋਜ਼ਡਲੀ ਐਕਸਪੋਜ਼ਰ ਹੋ ਗਿਆ, ਸੁੜ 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 ਨੱਕ ਚੱਲ ਰਿਹਾ, ਤਾਂ ਉਹ ਸਵੇਰੇ ਉੱਠ ਕੇ ਇੱਕ ਆਂਵਲਾ ਸਟੀਮ ਕਰਕੇ ਖਾਏ ਔਰ ਉਹਦੇ ਨਾਲ ਇੱਕ ਕਾੜਾ ਬਣਾਵੇ ਜਿਸ 'ਚ ਪੰਜ ਪੱਤੇ ਪੁਦੀਨੇ ਦੇ ਪਾਏ, ਪੰਜ ਪੱਤੇ ਤੁਲਸੀ ਦੇ ਪਾਏ, ਦੋ ਕਾਲੀਆਂ ਮਿਰਚਾਂ ਔਰ ਥੋੜੀ ਜੀ 1 ਇੰਚ ਜਿੰਨੀ ਹਲਦੀ ਕੁੱਟ ਕੇ ਪਾਏ ਔਰ ਇੱਕ ਕੱਪ ਪਾਣੀ ਚ ਉਬਾਲ ਕੇ ਅੱਧਾ ਕੱਪ ਰਹਿ ਜਾਏ ਤਾਂ ਉਹ 'ਚ ਅੱਧਾ ਚਮਚ ਸ਼ਹਿਦ ਪਾ ਕੇ ਲੈ ਲੇ। ਔਰ ਜੋ ਅਗਰ ਡਾਇਬਟਿਕ ਹੈ ਜਾਂ ਜੋ ਮਿੱਠਾ ਨਹੀਂ ਪੀਣਾ ਚਾਹੁੰਦਾ ਕਿ ਮੈਨੂੰ ਹਨੀ ਤੋਂ ਐਲਰਜੀ ਹੈ, ਉਹ ਐਜ਼ it is ਹੀ ਉਸ ਨੂੰ ਕਾੜੇ ਨੂੰ ਪੀ ਸਕਦਾ ਹੈ।
ਅੱਛਾ, ਮੈਂ ਇਹ ਵੀ ਗੱਲ ਪੁੱਛੂੰਗੀ, ਜਿਵੇਂ ਤੁਸੀਂ ਕਿਹਾ ਨਾ ਵੀ ਇਸ ਮੌਸਮ ਦੇ ਵਿੱਚ ਪੱਤਾ ਗੋਭੀ, ਫੁੱਲ ਗੋਭੀ, ਪਰ ਨਾ ਬਹੁਤ ਸਾਰੀਆਂ ਐਦਾਂ ਦੀ ਵੀ ਰਿਪੋਰਟਾਂ ਆਉਂਦੀਆਂ ਨੇ, ਕੁਝ ਵਾਇਰਲ ਵੀਡੀਓ ਵੀ ਬਹੁਤ ਆਉਂਦੀਆਂ ਨੇ, ਕਹਿੰਦੇ ਵੀ ਇਸ ਮੌਸਮ ਦੇ ਵਿੱਚ ਖਾਸ ਕਰਕੇ ਜਿਹੜੇ ਪੱਤਾ ਗੋਭੀ ਤੇ ਗੋਭੀਆਂ ਦੇ ਵਿੱਚ ਨਾ ਕੀੜੇ ਵੀ ਬਹੁਤ ਹੁੰਦੇ ਨੇ, ਉਹਦੀ ਸਫਾਈ ਕਿਵੇਂ ਕਰ ਸਕਦੇ ਆ?
ਸੀ, ਜੋ ਵੀ ਵੈਜੀਟੇਬਲ ਲਿਆ ਰਹੇ ਆ ਤੁਸੀਂ, ਜਿਵੇਂ ਪੱਤਾ ਗੋਭੀ ਹੈ, ਗੋਭੀ ਹੈ, ਇਹਨੂੰ ਕੱਟੋ।
ਠੀਕ ਹੈ।
ਕੱਟ ਕੇ ਇਹਨੂੰ ਗਰਮ ਪਾਣੀ ਵਿੱਚ ਸੈਂਧਾ ਨਮਕ ਪਾ ਕੇ, ਥੋੜਾ ਜਿਹਾ ਸੈਂਧਾ ਨਮਕ ਪਾ ਕੇ ਪਾਣੀ 'ਚ ਪਾ ਕੇ ਇੱਕ ਦੋ ਉਬਾਲੀ ਦੇ ਦਿਓ ਔਰ 2 ਮਿੰਟ ਉਹਨੂੰ ਰੈਸਟ ਕਰਨ ਦਿਓ। ਉਹ 'ਚ ਕੋਈ ਵੀ ਕੀੜਾ ਹੋਏਗਾ ਜਾਂ ਈਵਨ ਪੈਸਟੀਸਾਈਡਸ ਹੋਏਗਾ, ਉਹ ਸਭ ਸੈਟਲ ਡਾਊਨ ਹੋ ਜਾਏਗਾ। ਤੁਸੀਂ ਆਪਣੀ ਵੈਜੀਟੇਬਲ ਉੱਪਰੋਂ ਉੱਪਰੋਂ ਚੱਕ ਕੇ ਕੋਲਡ ਵਾਟਰ ਵਿੱਚੋਂ ਕਲੀਨ ਕਰਕੇ then cook ਕਰ ਲਓ, ਤਾਂ ਉਹਦਾ ਜਿਹੜਾ ਅੰਦਰ, ਜਿਵੇਂ ਕਹਿੰਦੇ ਨਾ, ਬਾਹਰੋਂ ਕੀੜਾ ਨਹੀਂ ਦਿਖ ਰਿਹਾ ਲੇਕਿਨ ਅੰਦਰ ਹੋਏਗਾ, ਜੋ ਸਾਨੂੰ ਹੈਲਥ
ਕਹਿੰਦੇ ਵੀ ਉਹ ਦਿਖਦਾ ਨਹੀਂ ਹੈਗਾ ਪਰ ਦਿਮਾਗ ਤੱਕ ਪਹੁੰਚ ਜਾਂਦਾ ਹੈਗਾ।
ਹਾਂ, ਉਹ ਪਾਲਕ ਹੈ, ਜਿਵੇਂ ਪੱਤੇ ਵਾਲੀਆਂ ਚੀਜ਼ਾਂ ਦੇ ਵਿੱਚ ਹੋ ਜਾਂਦਾ ਹੈ, ਐਂਡ ਪਲੱਸ ਗੋਭੀ ਵਗੈਰਾ ਇਹ ਜ਼ਮੀਨ ਤੇ ਉਗਦੀਆਂ ਨੇ।
ਪੱਤੇ ਗੋਭੀ, ਮਿੱਟੀ ਵਾਲੀ ਚੀਜ਼ਾਂ ਨੇ ਨਾ, ਤਾਂ ਇਸ ਕਰਕੇ ਜ਼ਿਆਦਾ ਦੇਰ ਧਿਆਨ ਰੱਖਣਾ ਪੈਂਦਾ ਹੈ। ਪਰ ਹੈ ਨਾ, ਸਬਜ਼ੀ ਤਾਂ ਹਰ ਕੋਈ ਧੋਂਦਾ ਹੀ ਹੈ ਘਰ ਦੇ ਵਿੱਚ, ਪਰ ਹੈ ਨਾ ਸਭ ਦਾ ਤਰੀਕਾ ਬਹੁਤ ਵੱਖਰਾ ਵੱਖਰਾ ਹੁੰਦਾ ਹੈ। ਅੱਛਾ ਪੂਜਾ ਜੀ, ਮੈਂ ਤੁਹਾਨੂੰ ਇਹ ਵੀ ਗੱਲ ਪੁੱਛੂੰਗੀ, ਜਿਵੇਂ ਕਹਿੰਦੇ ਨੇ ਵੀ ਮਾਂ ਦੀ ਘਰ ਦੀ ਰਸੋਈ ਦੇ ਵਿੱਚ ਨਾ ਬਹੁਤ ਚੀਜ਼ਾਂ ਹੁੰਦੀਆਂ ਨੇ। ਕਹਿੰਦੇ ਵੀ ਪੁਰਾਣੇ ਸਮੇਂ ਦੇ ਵਿੱਚ ਨਾ, ਤੁਸੀਂ ਦੇਖਿਆ ਵੀ ਹੋਵੇਗਾ, ਤੁਹਾਨੂੰ ਵੀ ਪਤਾ ਹੀ ਹੋਏਗਾ, ਕਹਿੰਦੇ ਆਪਣੀ ਦਾਦੀ ਨਾਨੀ ਵੀ ਹੈ ਨਾ ਘਰ ਦੀਆਂ ਚੀਜ਼ਾਂ ਤੋਂ ਹੀ ਹੈ ਨਾ ਬਿਮਾਰੀਆਂ ਨੂੰ ਉਸੇ ਟਾਈਮ ਖਤਮ ਕਰ ਦਿੰਦੀਆਂ ਹੁੰਦੀਆਂ ਸੀਗੀਆਂ, ਹੈ ਨਾ? ਪਰ ਅੱਜ ਦੇ ਸਮੇਂ ਦੇ ਵਿੱਚ ਨਾ ਉਹ ਚੀਜ਼ ਹੈ ਨਾ ਪਿਛੜੀ ਜਾ ਰਹੀ ਹੈ, ਮਤਲਬ ਭੁੱਲਦੇ ਜਾ ਰਹੇ ਨੇ ਲੋਕ, ਡਾਕਟਰਾਂ ਦੇ ਵੱਲ ਜ਼ਿਆਦਾ ਜਾਂਦੇ ਨੇ। ਕਿ ਡਾਕਟਰੀ ਤੋਂ ਇਲਾਵਾ ਘਰ ਦੇ ਵਿੱਚ ਹੀ ਘਰੇਲੂ ਨੁਸਖੇ ਦੇ ਵਿੱਚ ਜਦੋਂ ਜ਼ੁਕਾਮ ਹੁੰਦਾ ਹੈ ਜਾਂ ਫਿਰ ਬੁਖਾਰ ਹੁੰਦਾ ਹੈ ਜਾਂ ਫਿਰ ਖੰਘ ਹੁੰਦੀ ਹੈ, ਉਹਦੇ ਲਈ ਕੀ ਕੁਝ ਕਰਨਾ ਚਾਹੀਦਾ?
ਬਹੁਤ ਅੱਛਾ ਸਵਾਲ ਹੈ ਤੁਹਾਡਾ। ਦੇਖੋ, ਜਦ ਕਦੇ ਐਕਸਪੋਜ਼ਰ ਹੋ ਗਿਆ ਤਾਂ ਸਿੰਪਲ ਹੈ, ਬੇਸਨ ਸਭ ਦੇ ਘਰ ਹੁੰਦਾ ਹੈ, ਆਟਾ ਸਭ ਦੇ ਘਰ ਹੁੰਦਾ ਹੈ, ਜੋ ਵੀ ਤੁਹਾਨੂੰ ਸੂਟ ਕਰਦਾ ਹੈ। ਰਾਤੀ ਸੌਣ ਲੱਗੇ ਤੁਸੀਂ 2 ਚਮਚ ਜਿੰਨਾ ਉਹਦਾ ਕੜਾਹ ਪ੍ਰਸ਼ਾਦ ਪਤਲਾ ਵਾਲਾ ਲੇਟੀ ਵਰਗਾ ਬਣਾ ਕੇ ਖਾ ਕੇ ਸੌਂ ਜਾਓ ਔਰ ਪੈਰਾਂ ਦੀ ਤਲੀਆਂ ਤੇ ਸਰੋਂ ਦਾ ਤੇਲ ਲਗਾ ਕੇ ਔਰ ਗਲੇ ਤੇ ਔਰ ਛਾਤੀ ਤੇ ਸਰੋਂ ਦਾ ਤੇਲ ਲਗਾ ਕੇ ਸੋ ਜਾਓ। ਤੁਸੀਂ ਸਵੇਰੇ ਉੱਠ ਕੇ ਦੇਖੋਗੇ ਕਿ ਉਹ ਜਿਹੜਾ ਰਾਤ ਨੂੰ ਬੜੇ ਔਖੇ ਸੋਏ ਸੀ, ਸਵੇਰੇ ਉੱਠ ਕੇ ਸਾਰੀ ਇਮਿਊਨਿਟੀ ਠੀਕ ਹੋ ਗਈ, ਬੜਾ ਵਧੀਆ ਲੱਗ ਰਿਹਾ ਹੈ ਕਿ ਬਿਮਾਰ ਹੀ ਨਹੀਂ ਸੀਗੇ। ਠੀਕ ਹੈ, ਸੋ ਇਹ ਤਾਂ ਫਰਸਟ ਹੋ ਗਿਆ ਕਿ ਚਲੋ ਬਹੁਤ ਜ਼ਿਆਦਾ ਕੁਝ ਨਹੀਂ ਕਰ ਸਕਦੇ। ਜੋ ਲੋਕ ਥੋੜੀ ਮਿਹਨਤ ਕਰਨਾ ਚਾਹੁੰਦੇ ਹੈ, ਉਹ ਡੈਫੀਨੇਟਲੀ ਦੋ ਆਂਵਲੇ ਸਵੇਰੇ ਸਟੀਮ ਕਰਕੇ ਉਹ ਚ ਅੱਧਾ ਚਮਚ ਜਿੰਨਾ ਦੇਸੀ ਘੀ ਪਾਣ, 2 ਚੁਟਕੀ ਜਿੰਨਾ ਉਹ ਚ ਕਾਲੀ ਮਿਰਚੀ ਦਾ ਪਾਊਡਰ ਪਾਣ ਔਰ 2 ਚੁਟਕੀ ਜਿੰਨਾ ਹੀ ਉਹਦੇ ਵਿੱਚ ਭੁੰਨਿਆ ਹੋਇਆ ਜੀਰਾ ਪਾਣ। ਉਹਨੂੰ ਮੈਸ਼ ਕਰਕੇ ਹਲਵੇ ਵਾਂਗੂ ਸਵੇਰੇ ਸਵੇਰੇ ਖਾਲੀ ਪੇਟ ਖਾਣ ਔਰ ਨਾਲੇ ਇੱਕ ਗਲਾਸ ਉਹਦੇ ਨਾਲ ਕੋਸੇ ਗਰਮ ਪਾਣੀ ਦਾ ਲੈਣ। ਤੁਸੀਂ ਪੂਰੀ ਸਰਦੀ ਕਰੋਗੇ, ਤੁਹਾਨੂੰ ਮੈਂ ਕਹਿੰਦੀ ਆ ਤੁਸੀਂ ਇੱਥੋਂ ਉੱਠ ਕੇ ਮਨਾਲੀ ਵੀ ਚਲੇ ਜਾਓ ਕਿ ਇੱਕਦਮ ਨਾਰਮਲ ਤੋਂ ਬਰਫ਼ ਵਾਲੀ ਜਗ੍ਹਾ ਤੇ ਚਲੀ ਗਈ, ਤਾਂ ਵੀ ਮੈਨੂੰ ਉੱਥੇ ਜਾ ਕੇ ਵੀ ਸੁੜ ਸੁੜ ਨਹੀਂ ਸ਼ੁਰੂ ਹੋਈ ਕਿ ਹਵਾ ਲੱਗੀ ਤੇ ਨਾ ਮੇਰੀ ਛਾਤੀ 'ਚ ਕੋਈ ਬਲਗਮ ਹੋਈ ਹੈ, ਨਾ ਮੈਨੂੰ ਖੰਘ ਲੱਗੀ ਹੈ। Like it's like a Chyawanprash only, but it is a immunity booster.
ਅੱਛਾ, ਜਿਵੇਂ ਹੁਣ ਜਿਵੇਂ ਤੁਹਾਡਾ ਆਯੁਰਵੇਦ ਦਾ ਕੰਮ ਹੈਗਾ ਸਾਰਾ, ਹੈ ਨਾ? ਤੇ ਮੈਂ ਇਹ ਦਰਸ਼ਕਾਂ ਨੂੰ ਜ਼ਰੂਰ ਸੁਣਾਉਣਾ ਚਾਹੂੰਗੀ ਵੀ ਆਯੁਰਵੇਦ ਦੇ ਵਿੱਚ ਇਸ ਦਾ ਕੀ ਇਲਾਜ ਹੈਗਾ, ਖਾਸ ਕਰਕੇ ਜਦੋਂ ਬੁਖਾਰ ਤਾਂ ਲਗਾਤਾਰ ਹੁੰਦਾ ਹੀ ਹੈਗਾ, ਇੱਕ ਦਿਨ ਹੋਵੇ, 2 ਦਿਨ ਹੁੰਦੇ, ਪੈਰਾਸੀਟਾਮੋਲ ਵਰਗੀ ਦਵਾਈਆਂ ਤਾਂ ਹਰ ਘਰ ਦੇ ਵਿੱਚ ਅਵੇਲੇਬਲ ਹੁੰਦੀਆਂ ਨੇ, ਉਹ ਵੀ ਲੈਣ ਤੋਂ ਬਾਅਦ ਨਾ ਫਿਰ ਡੋਲੋ ਵੀ ਲੈ ਲੈਂਦੇ ਨੇ, ਜੋ ਕਿ ਉਹਨਾਂ ਨੂੰ ਹੋਰ ਜ਼ਿਆਦਾ ਨੁਕਸਾਨ ਕਰਦੀਆਂ ਨੇ। ਦਵਾਈਆਂ ਤਾਂ ਇਹ ਹੁੰਦਾ ਹੈ ਵੀ ਇੱਕ ਚੀਜ਼ ਨੂੰ ਸਟੋਰ ਕਰ ਲੈਂਦੀਆਂ ਨੇ ਪਰ ਜੜ ਤੋਂ ਖਤਮ ਨਹੀਂ ਕਰਦੀਆਂ। ਪਰ ਕਈ ਲੋਕ ਨੇ ਦਵਾਈਆਂ ਦਾ ਇਸਤੇਮਾਲ ਨਹੀਂ ਕਰਦੇ, ਉਹ ਜਾਂਦੇ ਨੇ ਆਯੁਰਵੇਦ ਦੇ ਕੋਲ। ਤਾਂ ਤੁਹਾਡੇ ਕੋਲ ਆਯੁਰਵੇਦ ਦੇ ਵਿੱਚ ਇਸ ਦਾ ਕੀ ਇਲਾਜ ਹੈ ਸਭ ਤੋਂ?
ਜਦ ਕਦੇ ਵੀ ਮੌਸਮ ਦੇ ਕਰਕੇ ਐਕਸਪੋਜ਼ਰ ਹੋ ਜਾਏ ਤਾਂ ਸਾਡੇ ਦੋ ਚੂਰਨ ਬਹੁਤ ਇੰਪੋਰਟੈਂਟ ਅੱਛੇ ਨੇ, ਜੋ ਇਸ ਬਲਗਮ ਨੂੰ ਨਹੀਂ ਬਣਨ ਦਿੰਦੇ ਔਰ ਇਸ ਤੋਂ ਬੜੀ ਜਲਦੀ ਕੱਢ ਵੀ ਦਿੰਦੇ ਨੇ ਬਾਹਰ। ਤਾਲੀਸਾਦੀ ਚੂਰਨ ਹੈ ਔਰ ਸੀਤੋਪਲਾਦੀ ਚੂਰਨ ਹੈ। ਇਹ ਦੋਨਾਂ ਦੀ ਕੁਆਂਟੀਟੀ ਰਹਿੰਦੀ ਹੈ ਅੱਧਾ ਛੋਟਾ ਚਮਚ, ਦਿਨ 'ਚ 2 ਤੋਂ 3 ਵਾਰੀ ਲੈ ਲਓ, ਸ਼ਹਿਦ ਵਿੱਚ ਮਿਕਸ ਕਰਕੇ। ਜੋ ਸ਼ਹਿਦ ਨਹੀਂ ਲੈ ਸਕਦੇ, ਉਹ ਨਾਰਮਲ ਪਾਣੀ ਵਿੱਚ ਜਾਂ ਥੋੜੀ ਜਿਹੀ ਮਲਾਈ, ਮੱਖਣ ਜਿਹੜਾ ਹੁੰਦਾ ਹੈ, ਉਹਦੇ ਵਿੱਚ ਉਹਨੂੰ ਰਲਾ ਕੇ ਲੈ ਸਕਦਾ ਹੈ ਕਿ ਦਿਨ 'ਚ ਦੋ ਜਾਂ ਤਿੰਨ ਵਾਰੀ। ਔਰ ਛੋਟੇ ਬੱਚੇ, ਉਹਨਾਂ ਨੂੰ ਸਿਰਫ ਚਟਾ ਹੀ ਸਕਦੇ ਹੋ ਕਿ ਤੁਸੀਂ ਮਿਕਸ ਕਰ ਲਿਆ ਸੀ ਔਰ ਤੁਸੀਂ ਉਂਗਲੀ ਨਾਲ ਉਹਨੂੰ ਬੱਚੇ ਨੂੰ ਚਟਾਤਾ ਸੀ। ਉਸ ਤੋਂ ਇਲਾਵਾ ਤੁਸੀਂ ਗਿਲੋਏ ਵੱਟੀ ਆਂਦੀ ਹੈ, ਬੁਖਾਰ ਦੇ ਲਈ ਆਂਦੀ ਹੈ, ਸੁਦਰਸ਼ਨ ਘਨ ਵੱਟੀ ਆਂਦੀ ਹੈ, ਬੁਖਾਰ ਦੇ ਲਈ ਆਂਦੀ ਹੈ। ਤੁਸੀਂ ਉਹ ਇੱਕ ਗੋਲੀ ਸਵੇਰੇ ਸ਼ਾਮ ਲੈ ਸਕਦੇ ਆ, ਡਿਪੈਂਡਿੰਗ ਅਪਨ ਕਿ ਸਾਡਾ ਬੁਖਾਰ ਕਿੰਨਾ ਹੈ। ਅਗਰ ਸਾਡਾ ਬੁਖਾਰ 101, 102 ਤੱਕ ਹੈ, ਤਾਂ ਉਹ ਇੱਕ ਗੋਲੀ ਦਿਨ 'ਚ ਤਿੰਨ ਵਾਰੀ ਲੈਣ ਤੋਂ ਬੁਖਾਰ ਸੈਟਲ ਡਾਊਨ ਹੋ ਜਾਏਗਾ। ਇਨ ਕੇਸ ਸਾਡਾ ਬੁਖਾਰ 102 ਤੋਂ ਉੱਪਰ ਚੱਲ ਰਿਹਾ ਹੈ, ਤਾਂ ਦੋ ਗੋਲੀ ਇੱਕ ਉਸੇ ਟਾਈਮ ਲੈ ਲਓ ਔਰ 4-4 ਘੰਟੇ ਬਾਅਦ ਚੈੱਕ ਕਰਕੇ ਦੁਬਾਰਾ ਤੋਂ ਲੈ ਲਓ ਔਰ ਉਹ 2 ਦਿਨਾਂ 'ਚ ਤੁਹਾਡਾ ਬੁਖਾਰ ਕੰਪਲੀਟਲੀ ਖਤਮ ਹੋ ਜਾਏਗਾ। ਉਹ ਐਲੋਪੈਥਿਕ ਮੈਡੀਸਿਨ ਵਾਂਗੂ ਨਹੀਂ ਚੱਲੇਗਾ ਕਿ ਹੁਣੇ ਖਾਈ ਸੀ, ਫਿਰ 6 ਘੰਟੇ ਮਗਰੋਂ ਫਿਰ ਓਨਾ ਹੀ ਤੇਜ਼ ਬੁਖਾਰ ਹੋ ਗਿਆ। ਇਸ ਹੌਲੀ ਹੌਲੀ ਤੁਹਾਡੇ ਲਿਵਰ ਚੋਂ ਗਰਮੀ ਸਰੀਰ ਚੋਂ ਕੱਢ ਕੇ, ਪਸੀਨਾ ਲਿਆ ਕੇ ਤੁਹਾਡਾ ਬੁਖਾਰ ਨਿਕਾਲ ਦਿੰਦੀ ਹੈ।
ਅੱਛਾ, ਸਰਦੀਆਂ ਦਾ ਮੌਸਮ ਲਗਭਗ ਤੁਹਾਨੂੰ ਪਤਾ ਹੀ ਹੁਣ ਸ਼ੁਰੂ ਵੀ ਹੋ ਚੁੱਕਿਆ, ਪਰ ਸ਼ਾਮ ਦੇ ਵੇਲੇ ਨਾ ਵੀ ਖੰਘ ਬਹੁਤ ਆਉਂਦੀ ਹੈ, ਸਾਹ ਲੈਣ ਦੇ ਵਿੱਚ ਦਿੱਕਤ ਬਹੁਤ ਆਉਂਦੀ ਨੇ, ਖਾਸ ਕਰਕੇ ਬਜ਼ੁਰਗਾਂ ਦੇ ਵਿੱਚ। ਤਾਂ ਇਦਾਂ ਦੇ ਮੌਸਮ ਦੇ ਵਿੱਚ ਸਵੇਰੇ ਸ਼ਾਮ ਨੂੰ ਖਾਸ ਕਰਕੇ ਬੱਚਿਆਂ, ਕਿਉਂਕਿ ਹਰ ਘਰ ਦੇ ਵਿੱਚ ਕੋਈ ਨਾ ਕੋਈ ਬਜ਼ੁਰਗ ਜ਼ਰੂਰ ਹੁੰਦੇ ਨੇ, ਬੱਚੇ ਵੀ ਹੁੰਦੇ ਨੇ, ਪ੍ਰੈਗਨੈਂਟ ਲੇਡੀ ਵੀ ਹੁੰਦੀ ਹੈ, ਤਾਂ ਉਹਨਾਂ ਦੇ ਲਈ ਮਤਲਬ ਸਭ ਤੋਂ ਬੈਸਟ ਰਾਏ ਕੀ ਹੋਏਗੀ?
ਉਹਨਾਂ ਦੇ ਲਈ ਸਭ ਤੋਂ ਬੈਸਟ ਹੈ ਕਿ ਅਮਰੂਦ ਦਾ ਪੇੜ ਕਿਤੇ ਵੀ ਲੱਗਿਆ ਹੈ, ਅਮਰੂਦ ਦਾ ਇੱਕ ਪੱਤਾ ਲੈ ਕੇ ਇੱਕ ਕੱਪ ਚ ਉਹਦਾ ਕਾੜਾ ਬਣਾਵਾਂਗੇ। ਇੱਕ ਅਮਰੂਦ ਦਾ ਪੱਤਾ ਲਵਾਂਗੇ, ਦੋ ਤਿੰਨ ਤੁਲਸੀ ਦੇ ਪੱਤੇ ਲਵਾਂਗੇ ਔਰ ਇੱਕ ਕਾਲੀ ਮਿਰਚ ਲਵਾਂਗੇ। ਇਹਨਾਂ ਨੂੰ ਉਬਾਲੀ ਦੇਵਾਂਗੇ ਤੇ ਅੱਧਾ ਕੱਪ ਕਰਕੇ ਉਹਨਾਂ ਨੂੰ ਪਿਲਾ ਦਿਓ, ਕਿਉਂਕਿ ਮੋਸਟਲੀ ਬਹੁਤ ਸਾਰੇ ਲੋਕ ਹੈ ਜੋ
ਉਬਾਲਾ ਕਿੰਨਾ ਕੁ, ਮਤਲਬ ਜੇ ਇੱਕ ਗਲਾਸ ਪਾਣੀ ਪਾਉਂਦੇ ਆ ਤਾਂ ਉਹਨੂੰ ਉਬਾਲਾ ਕੱਟ ਕੇ ਅੱਧਾ ਗਲਾਸ
ਹਾਂਜੀ, ਬਿਲਕੁਲ, ਅੱਧਾ ਕੱਪ ਹੋ ਜਾਏਗਾ ਤੇ ਉਹ ਆਰਾਮ ਨਾਲ, ਨਾਰਮਲ ਆਰਾਮ ਨਾਲ ਪੀ ਸਕਦੇ ਨੇ। ਗਰਮ ਗਰਮ ਪੀਣ ਦੀ ਲੋੜ ਨਹੀਂ, ਬਟ ਕੋਸੇ ਤੋਂ ਨਾਰਮਲ ਜਿਹਾ ਪੀਣ ਕਿ ਜਿਹਦਾ ਟਕੋਰ ਵੀ ਗਲੇ ਨੂੰ ਮਿਲੇ ਔਰ ਜੋ ਸਾਡੇ ਲੰਗਸ ਨੇ, ਜਿਨ੍ਹਾਂ 'ਚ ਸਾਰਾ ਜਿਹੜਾ ਆਪਾਂ ਸਾਹ ਲੈਂਦੇ ਆ, ਜੋ ਪੋਲੂਸ਼ਨ ਵੀ ਜਾਂਦਾ ਹੈ, ਉਹਦੇ ਕਰਕੇ ਜੋ ਕਲੌਟਿੰਗ ਹੋ ਰਹੀ ਹੈ, ਜਿਹਦੇ ਕਰਕੇ ਸਾਨੂੰ ਬਾਰ-ਬਾਰ ਗੰਦੀ ਜਿਹੀ ਖਾਂਸੀ ਉੱਠਦੀ ਹੈ ਕਿ ਸ਼ਾਮ ਨੂੰ ਹੀ ਉੱਠ ਰਹੀ ਹੈ, ਗੱਲ ਵੀ ਨਹੀਂ ਹੋ ਰਹੀ ਹੈ, ਉਹ ਵੀ ਸੈਟਲ ਹੋ ਜਾਏਗੀ। ਐਂਡ ਪਲੱਸ ਉਹ ਸਾਰੇ ਸਰੀਰ ਚੋਂ ਨਿਕਲ ਕੇ ਰੇਸ਼ਾ ਸਾਡੇ ਸਰੀਰੋਂ ਵੈਸੇ ਬਾਹਰ ਚਲਾ ਜਾਏਗਾ। ਸਾਨੂੰ ਬਾਰ-ਬਾਰ ਥੁੱਕਣਾ ਨਹੀਂ ਪਏਗਾ, ਬਾਰ-ਬਾਰ ਕਹਿੰਦੇ ਨਾ ਖੰਘਾਰ ਲੈ ਲੈ ਕੇ ਉਹਨੂੰ ਬਾਰ-ਬਾਰ ਵਾਸ਼ਰੂਮ 'ਚ ਨਹੀਂ ਜਾਣਾ ਪਏਗਾ ਕਿ ਇਹ ਕਿਹੋ ਜਿਹੀ ਚੀਜ਼ ਦੇਤੀ ਜਿਹੜੀ ਬਾਰ-ਬਾਰ ਸਾਨੂੰ ਤੰਗ ਕਰ ਰਹੀ ਹੈ।
ਮਤਲਬ ਹੈ ਨਾ, ਡਾਕਟਰ ਤੋਂ ਜਾਣ ਦੀ ਲੋੜ ਨਹੀਂ ਪੈਂਦੀ ਡਾਕਟਰਾਂ ਦੇ ਕੋਲ ਵੀ, ਘਰ ਦੇ ਵਿੱਚ ਹੀ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜਿਵੇਂ ਤੁਸੀਂ ਦੱਸਿਆ, ਠੀਕ ਹੈ, ਤੁਲਸੀ ਦੇ ਪੱਤੇ ਹੋ ਗਏ, ਅਮਰੂਦ ਦੇ ਪੱਤੇ ਹੋ ਗਏ ਜਾਂ ਫਿਰ ਕਾਲੀ ਮਿਰਚ ਹੋ ਗਏ, ਤਾਂ ਬਹੁਤ ਸਾਰੇ ਅਜਿਹੇ ਕਾੜੇ ਬਣਾ ਕੇ ਵੀ ਹੈ ਨਾ, ਘਰ ਦੇ ਵਿੱਚ ਹੀ ਯੂਜ਼ ਕਰਕੇ ਉਹ ਆਪਣੀਆਂ ਚੀਜ਼ਾਂ ਨੂੰ, ਨਾਰਮਲ ਹੈ ਬੁਖਾਰ ਤਾਂ ਇਹ ਚੀਜ਼ਾਂ ਨੇ, ਪਰ ਕਈ ਵਾਰੀ ਨਾ ਇਹ ਬੁਖਾਰ ਕਈ ਵਾਰੀ ਵੱਡਾ ਰੂਪ ਲੈ ਲੈਂਦੀਆਂ ਨੇ, ਡੇਂਗੂ ਦਾ ਰੂਪ ਲੈ ਲੈਂਦੀਆਂ ਨੇ ਜੇ ਲਗਾਤਾਰ ਹੁੰਦਾ ਰਵੇ। ਇਹਨੂੰ ਇਗਨੋਰ ਵੀ ਕਰਦੇ ਨੇ, ਪਰ ਜੇਕਰ ਘਰ ਦੇ ਵਿੱਚ ਹੀ ਇਹ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਜੇ ਵਿਅਕਤੀ ਘਰ ਦੇ ਵਿੱਚੋਂ ਹੀ, ਘਰ ਦੀ ਰਸੋਈ ਕਹਿੰਦੇ ਨੇ ਸਭ ਤੋਂ ਵੱਡੀ ਤੁਹਾਡੀ ਔਸ਼ਧੀ ਹੁੰਦੀ ਹੈ, ਆਯੁਰਵੇਦ ਤੁਹਾਡੇ ਘਰ ਦੇ ਵਿੱਚ ਹੀ ਹੈਗੀ ਹੈ। ਪਰ ਫਿਰ ਵੀ ਜੇਕਰ ਇਸ ਤੋਂ ਜ਼ਿਆਦਾ ਤੁਹਾਨੂੰ ਆਰਾਮ ਨਹੀਂ ਮਿਲਦਾ ਤਾਂ ਡਾਕਟਰ ਤੋਂ ਜ਼ਰੂਰ ਪੁੱਛਾਂਗੇ ਵੀ ਤੁਹਾਡਾ ਐਡਰੈਸ ਕੀ ਹੈਗਾ, ਜੇ ਤੁਹਾਡੇ ਕੋਲ ਆਣਾ ਪਵੇ।
ਹਾਂਜੀ ਭਾਗਿਆਸ਼੍ਰੀ ਜੀ, ਮੇਰਾ ਗਿਲਕੋ ਵੈਲੀ ਖਰੜ ਦੇ ਵਿੱਚ ਕਲੀਨਿਕ ਹੈਗਾ, ਆਯੁਰਵੇਦਾ ਕਲੀਨਿਕ ਦੇ ਨਾਮ ਤੋਂ ਹੈਗਾ ਔਰ ਗਿਲਕੋ ਵੈਲੀ ਸੈਕਟਰ 127 ਵਿੱਚ ਹੈਗਾ। ਸੋ ਕਦੇ ਕਿਸੇ ਨੂੰ ਲੋੜ ਪੜੇ ਤਾਂ ਜ਼ਰੂਰ ਆ ਸਕਦਾ ਹੈ। ਤੇ ਮੇਰਾ ਨਾਮ Dr. Pooja Modgil ਹੈਗਾ।
ਤੇ ਨੰਬਰ ਵੀ ਜ਼ਰੂਰ ਨੀਚੇ ਮੈਂਸ਼ਨ ਕਰ ਦਾਂਗੇ ਤੁਹਾਨੂੰ, ਤਾਂ ਜ਼ਰੂਰ ਜੇਕਰ ਤੁਹਾਨੂੰ ਵੀ ਕੋਈ ਐਦਾਂ ਦੀ ਪ੍ਰੋਬਲਮ ਹੁੰਦੀ ਹੈ, ਸਭ ਕੁਝ ਦੱਸਣ ਦੇ ਬਾਵਜੂਦ ਵੀ ਤੁਹਾਨੂੰ ਆਰਾਮ ਨਹੀਂ ਮਿਲ ਰਿਹਾ, ਤਾਂ ਤੁਸੀਂ ਡਾਕਟਰ ਦੇ ਨਾਲ ਜ਼ਰੂਰ ਮਿਲ ਕੇ ਆਪਣਾ ਇਲਾਜ ਕਰਵਾ ਸਕਦੇ ਹੋ। ਡਾਕਟਰਾਂ ਦੇ ਕੋਲ ਜਾਣ ਦੀ ਲੋੜ ਨਹੀਂ ਪਵੇਗੀ ਤੁਹਾਨੂੰ। ਜੋ ਕਿ ਦਵਾਈਆਂ ਅੰਗਰੇਜ਼ੀ ਤੁਸੀਂ ਲੈਂਦੇ ਹੋ, ਉਹ ਕਿਤੇ ਨਾ ਕਿਤੇ ਨੁਕਸਾਨ ਤਾਂ ਜ਼ਰੂਰ ਕਰਦੀਆਂ, ਕਿਉਂਕਿ ਗਰਮੀ ਗਰਮੀ ਕਰਦੀਆਂ ਨੇ ਸਰੀਰ ਦੇ ਵਿੱਚ। ਤਾਂ ਤੁਸੀਂ ਆਯੁਰਵੇਦ ਦਾ ਇਸਤੇਮਾਲ ਕਰ ਸਕਦੇ ਹੋ। ਆਯੁਰਵੇਦ ਬਹੁਤ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਹੈਗਾ, ਕੋਈ ਅੱਜ ਦਾ ਐਕਸਪੀਰੀਅੰਸ ਨਹੀਂ ਹੈਗਾ ਇਹ। ਮੈਂ ਇਹ ਵੀ ਗੱਲ ਪੁੱਛੂੰਗੀ ਵੀ ਤੁਹਾਡਾ ਇਹ ਕੰਮ ਕਿੰਨੇ ਸਾਲਾਂ ਤੋਂ ਚੱਲ ਰਿਹਾ ਪਿਛਲੇ?
ਮੈਂ 25 ਸਾਲ ਤੋਂ ਆਪਣਾ ਪ੍ਰੈਕਟਿਸ ਕਰ ਰਹੀ ਹਾਂ ਆਯੁਰਵੇਦ ਦਾ ਔਰ ਪਿਓਰ ਆਯੁਰਵੇਦਾ ਹੀ ਕਰ ਰਹੀ ਹਾਂ ਕਲੀਨਿਕ 'ਚ ਆਪਣੇ।
25 ਸਾਲ ਘੱਟ ਨਹੀਂ ਹੁੰਦੇ, 25 ਸਾਲ ਬਹੁਤ ਹੁੰਦੇ ਨੇ। ਡਾਕਟਰ ਤਾਂ ਜਿਵੇਂ ਕਹਿ ਲਓ ਵੀ ਡਿਗਰੀਆਂ ਲੈ ਕੇ ਕਲੀਨਿਕ ਖੋਲ ਕੇ ਬਹਿ ਜਾਂਦੇ ਨੇ 5-6 ਸਾਲ ਜਾਂ ਫਿਰ 10 ਸਾਲ ਮੰਨ ਲਓ, ਪਰ 25 ਸਾਲ ਦਾ ਐਕਸਪੀਰੀਅੰਸ ਹੈ, ਕੋਈ ਘੱਟ ਨਹੀਂ ਹੈ, ਬਹੁਤ ਵੱਡਾ ਐਕਸਪੀਰੀਅੰਸ ਹੈ। ਤਾਂ ਹੁਣ ਸਾਨੂੰ ਦਿਓ ਇਜਾਜ਼ਤ, ਕੱਲ ਫਿਰ ਕਿਸੇ ਸਿਹਤ ਨਾਲ ਜੁੜੀ ਹੋਈ ਕਿਸੇ ਹੋਰ ਟੌਪਿਕ ਦੇ ਉੱਤੇ ਚਰਚਾ ਕਰਾਂਗੇ ਤੇ ਸਾਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।